ਵੀ ਜਿਹੜਾ ਹੈਗਾ ਇਹ ਸਰਦਾਰ ਜਗਦੀਪ ਸਿੰਘ ਜੀ, ਇਹ ਮ- Mandeep ਦਾ ਭਰਾ ਜਿਹੜਾ, ਜਿਹਦੀ ਅੱਜ ਥੋੜਾ ਪਰਸੋਂ ਤੋਂ ਡੈੱਡ ਬੋਡੀ ਆਈ ਹੈ। ਸੋ ਇਹ ਲਗਾਤਾਰ ਇੱਥੇ ਸੰਪਰਕ ਸੀਗਾ। ਅਸੀਂ ਇਹਦੇ ਮੁੱਦਾ ਜਿਹੜਾ ਸੰਸਦ ਵਿੱਚ ਵੀ ਉਠਾਇਆ ਸੀ ਤੇ ਫਿਰ ਇਹ ਅ, ਦੋ ਟਿਕਟਾਂ ਵੀ ਅਸੀਂ ਇਹਨਾਂ ਨੂੰ ਲੈ ਕੇ ਦਿੱਤੀਆਂ ਸੀ ਵੀ ਜਾਓ। ਇਹ ਕਹਿੰਦੇ, ਬਾਬਾ ਜੀ, ਅਸੀਂ ਉੱਥੇ ਜਾ ਕੇ ਆਪ ਜਿਹੜੀ ਹੈਗੀ ਆ ਆਪਣੇ ਭਰਾ ਦੀ ਅਸੀਂ ਤਲਾਸ਼ ਕਰਨਾ ਚਾਹੁੰਦੇ ਹਾਂ। ਫਿਰ ਇਹਨਾਂ ਨੂੰ ਅਸੀਂ ਅ, ਲਿਖ ਕੇ ਵੀ ਦਿੱਤਾ ਸੀਗਾ ਕਿ ਇਹਨਾਂ ਦੀ ਜਿਹੜੀ ਹੈਗੀ ਆ ਪੂਰੀ ਹੈਲਪ ਕੀਤੀ ਜਾਵੇ। ਸੋ ਇਹ ਉਧਰ ਵੀ ਗਏ ਤੇ ਇਹਨਾਂ ਦਾ ਜਿਹੜੇ ਹੈਗੇ, ਕਿਉਂਕਿ ਕਈ ਵਾਰਾਂ ਤੇ ਉੱਥੇ ਜਿਹੜੀਆਂ ਡੈੱਡ ਬੋਡੀਆਂ ਉੜ ਜਾਂਦੀਆਂ, ਬੰਬ ਨਾਲ ਉੜ ਜਾਂਦੀਆਂ ਜਾਂ ਕੋਈ ਉਹਨਾਂ ਦੀ ਪਛਾਣ ਨਹੀਂ ਹੁੰਦੀ। ਫਿਰ ਉਹਨਾਂ ਦਾ ਡੀਐਨਏ ਦੇ ਟੈਸਟ ਦੇ ਆਧਾਰ ਦੇ ਉੱਤੇ ਉਹ ਡੈੱਡ ਬੋਡੀਆਂ ਆ ਸਕਦੀਆਂ। ਹੁਣ ਇਹਨਾਂ ਦਾ ਕਲੀਅਰ ਹੋਇਆ ਤੇ ਡੈੱਡ ਬੋਡੀ ਜਿਹੜੀ ਹੈਗੀ ਇਹਨਾਂ ਦੇ ਭਰਾ ਦੀ ਆਈ। ਇਹਨਾਂ ਦੇ ਉੱਤੇ ਡੇਢ ਸਾਲ ਹੋ ਗਿਆ ਅ, ਕੇਸ ਦਰਜ ਕੀਤੇ ਨੂੰ। ਸੋ ਜੋ ਹੁਣੇ ਸਾਨੂੰ ਜਾਣਕਾਰੀ ਮਿਲੀ ਹੈ ਕਿ ਡੀਐਸਪੀ ਨਾਲ ਗੱਲ ਹੋਈ ਹੈ ਕਿ ਜਿਹੜੇ ਚਾਰ ਬੰਦੇ ਸੀਗੇ ਉਹ ਫੜ ਲਏ ਸੀ ਉਸ ਵੇਲੇ, ਤੇ ਜਿਹੜਾ ਇੱਕ ਬੰਦਾ ਸੀਗਾ ਜਦੋਂ ਹੈਗਾ ਉਹ ਸੁਸਾਈਡ ਕਰ ਗਿਆ, ਤੇ ਜਿਹੜੇ ਇੱਕ ਬੰਦਾ ਜਿਹੜਾ ਸੀਗਾ ਉਹ ਕੱਲ ਫੜ ਲਿਆ ਤੇ ਇੱਕ ਦੇ ਦੁਆਲੇ ਲੱਗੇ ਹੋਏ ਆ। ਦੋ ਤਿੰਨ ਬੰਦੇ ਜਿਹੜੇ ਨਾਮ ਲਿਖਾਏ ਆ ਉਹ ਕਲੀਅਰ ਨਹੀਂ ਵੀ ਉਹ ਉਹਨਾਂ ਦੇ ਨਾਂ ਜਿੱਦਾਂ ਨਿਕਨੇਮ ਲਿਖਾਤਾ ਜਾਂ ਕੁਛ ਹੈਗਾ। ਉਹ ਕਹਿੰਦੇ ਅਸੀਂ ਉਹਨਾਂ ਦੇ ਉੱਤੇ ਵੀ ਜਿਹੜਾ ਰਹਿੰਦਾ ਉਹਦੇ ਉੱਤੇ ਵੀ ਕਾਰਵਾਈ ਕਰਾਂਗੇ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਵੱਧ ਤੋਂ ਵੱਧ ਜਿਹੜਾ ਹੈਗਾ ਇਹਨਾਂ ਦੇ ਉੱਤੇ ਹੋਵੇ, ਜਿਹੜੇ ਅਹ, ਗਲਤ ਤਰੀਕੇ ਦੇ ਨਾਲ ਇਹ ਬੱਚੇ ਜਿਹੜੇ ਹੈਗੇ ਆ, ਅਹ, ਲੈ ਕੇ ਜਾਂਦੇ ਆ। ਤੇ ਇਹਨਾਂ ਦੇ ਵਿੱਚ ਅਸੀਂ ਦਸ ਡੈੱਡ ਬੋਡੀਆਂ ਦੀ ਸੂਚੀ ਜਿਹੜੀ ਹੈਗੀ ਆ ਉਹਨਾਂ ਨੂੰ ਉਹਨਾਂ ਨੇ ਦਿੱਤੀ ਸੀਗੀ ਤੇ ਜਿਹਦੇ ਵਿੱਚੋਂ ਇੱਕ ਡੈੱਡ ਬੋਡੀ ਆ ਗਈ ਹੈ। ਹਜੇ ਹੋਰ ਵੀ ਦੱਸਦੇ ਕਿ ਉੱਥੇ ਡੈੱਡ ਬੋਡੀਆਂ ਹੈ, ਜਿਹੜੇ ਬੰਦੇ ਚੜ੍ਹਾਈ ਕਰ ਗਏ ਆ ਤੇ ਉਹਨਾਂ ਦੀ ਜਿਸ ਤਰ੍ਹਾਂ ਜਾਂ ਮਾਂ-ਬਾਪ ਨੂੰ ਨਹੀਂ ਪਤਾ ਲੋਕਾਂ ਨੂੰ ਵੀ ਉਹ ਕਿੱਥੇ ਆ ਸਾਡੇ ਬੱਚੇ, ਜਾਂ ਇਧਰੋਂ ਉਹਨਾਂ ਦਾ ਜਿਹੜਾ ਡੀਐਨਏ ਟੈਸਟ ਜਿਹੜਾ ਜਾਣਾ ਵਾ ਉਹ ਉਹਦੇ ਆਧਾਰ ਦੇ ਉੱਤੇ ਉਹ ਉਹਨਾਂ ਨੂੰ ਉਹ ਡੈੱਡ ਬੋਡੀ ਜਿਹੜੀ ਹੈਗੀ ਆ ਉਹ ਮਿਲਣੀ ਆ। ਸੋ ਕਈ ਕਾ- ਕਾਰਨਾਂ ਕਰਕੇ ਰੁਕਿਆ ਹੋਇਆ, ਪਰ ਜਿਹੜੇ ਜਿਹੜੇ ਸਾਡੇ ਕੋਲ ਸਾਡੇ ਸੰਪਰਕ 'ਚ ਆਏ ਆ, ਅਸੀਂ ਪੂਰੇ ਅ, ਅ, ਵਿਦੇਸ਼ ਮੰਤਰਾਲੇ ਦੇ ਧਿਆਨ 'ਚ ਲਾ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਆਪਾਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ। ਅ, ਜੋ ਹੋ ਗਿਆ ਉਹਨੂੰ ਤਾਂ ਆਪਾਂ ਵਾਪਸ ਨਹੀਂ ਕਰ ਸਕਦੇ, ਪਰ ਉਹਨਾਂ ਨੂੰ ਨਿਆਂ ਮਿਲ ਸਕੇ ਉਹਦੇ ਵਾਸਤੇ ਅਸੀਂ ਯਤਨ ਕਰਾਂਗੇ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਾਂਗੇ, ਪੁਲਿਸ ਵਿਭਾਗ ਨੂੰ ਵੀ ਬੇਨਤੀ ਕਰਾਂਗੇ ਕਿ ਜੋ ਵੀ ਇਹਦੇ ਜ਼ਿੰਮੇਵਾਰ ਆ ਉਹਨਾਂ ਨੂੰ ਫੜ ਕੇ ਅੰਦਰ ਕਰੋ, ਤਾਂ ਕਿ ਜਿਹੜੇ ਇਸ ਤਰ੍ਹਾਂ ਜਿਹੜਾ ਬੱਚਿਆਂ ਦੀਆਂ ਡੈੱਡ ਬੋਡੀ ਆਉਣੀਆਂ ਤੇ ਇੱਦਾਂ ਪਰਿਵਾਰਾਂ ਦਾ ਰੁਲਣਾ ਇਹ ਬਹੁਤ ਦਰਦਨਾਕ ਹੈ। ਜਿਹੜੇ ਗਲਤ ਬੰਦੇ ਆ, ਇਹ ਮਨੁੱਖੀ ਸਮਗਲਿੰਗ ਦੇ ਕੇਸ ਇਹਨਾਂ ਤੇ ਦਰਜ ਹੋਣੇ ਚਾਹੀਦੇ ਆ। ਇਹ ਕੋਈ ਇਹਨਾਂ ਦੇ ਕੋਲ ਕੁਝ ਹੁੰਦਾ ਨਹੀਂ, ਉਹ ਹੀ ਅ, ਝੂਠੀਆਂ ਗੱਲਾਂ ਕਰਕੇ ਚੜਾ ਦਿੰਦੇ ਆ। ਜਦੋਂ ਬੱਚਾ ਫਸ ਜਾਂਦਾ ਫਿਰ ਕਿਤੇ ਨਾ ਕਿਤੇ ਇਹਨਾਂ ਨੂੰ ਫਸਾ ਕੇ ਆਪਣਾ ਜਿਹੜੇ ਹੈਗੇ ਪੈਸੇ ਲੈ ਲੈਂਦੇ ਆ, ਪਰ ਇਹ ਨਹੀਂ ਦੇਖਦੇ ਕਿ ਇਹਨਾਂ ਬੱਚਿਆਂ ਦੇ ਨਾਲ ਕੀ ਹੋਊਗਾ। ਸੋ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਪਰਿਵਾਰ ਨੇ ਅੰਤਮ ਸੰਸਕਾਰ ਕਰਨ ਤੋਂ ਮਨਾ ਕੀਤਾ ਹੈ, ਕੀ ਬਾਰੇ?
ਹਾਂ, ਉਹਨਾਂ ਨਾਲ ਵੀ ਗੱਲ ਹੋਈ ਆ। ਉਹ ਇਹੀ ਚਾਹੁੰਦੇ ਆ ਕਿ ਜਿਹੜੀ ਹੈਗੀ ਹੈ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਸੋ ਉਹਦੇ ਵਾਸਤੇ ਅਸੀਂ ਦੱਸ ਚੁੱਕੇ ਹਾਂ ਕਿ ਇਹਨਾਂ ਨੇ ਚਾਰ ਬੰਦੇ ਜਿਹੜੇ ਉਹ ਪਹਿਲਾਂ ਹੀ ਫੜ ਲਏ ਸੀ। ਇੱਕ ਬੰਦਾ ਜਿਹੜਾ ਹੈਗਾ ਉਹਦੇ 'ਚ ਸੁਸਾਈਡ ਕਰ ਗਿਆ, ਪੰਜਵਾਂ ਜਿਹੜਾ ਹੈਗਾ ਕੱਲ੍ਹ ਫੜ ਲਿਆ ਤੇ ਛੇਵਾਂ ਜਿਹੜਾ ਹੈਗਾ ਉਹਦੇ ਦੁਆਲੇ ਜਿਹੜੇ ਹੋਏ ਆ। ਇਹ ਇੱਕ ਦੋ ਬੰਦੇ ਉਹਨਾਂ ਨੇ ਹੋਰ ਆ ਜਿਹੜੇ ਉਹ ਕਹਿੰਦੇ ਨਾ ਉਹਨਾਂ ਦੇ ਕਲੀਅਰ, ਜਾਂ ਜਿੱਦਾਂ ਆਪਾਂ ਏਜੰਟ ਦਾ ਸਿੱਧਾ ਲਿਖਾ ਦਿੰਦੇ ਆ, ਉਹ ਕਲੀਅਰ ਨਹੀਂ ਉਹ ਹੋਣਗੇ ਤਾਂ ਅਸੀਂ ਜਿਹੜਾ ਹੈਗਾ ਜਿਹਨੂੰ ਵੀ ਹੈਗਾ ਉਹਨੂੰ ਫੜਾਂਗੇ।
ਵੀ ਜਿਹਦੇ ਦਸ
ਇਹ ਸਤਾਈ ਦਸੰਬਰ ਨੂੰ ਆਪਾਂ ਚਿੱਠੀ ਲਿਖੀ ਸੀ ਆਹ ਥੋੜ੍ਹੇ ਦਿਨ ਪਹਿਲਾਂ ਹੀ।
ਦਸ ਦਸ ਤੋਂ ਇਲਾਵਾ ਹੋਰ ਵੀ ਕੋਈ ਉੱਥੇ ਹੋ ਸਕਦੇ ਜਿਹੜੇ ਰਸ਼ੀਆ ਦੇ ਆਰਮੀ ਦੇ ਵਿੱਚ ਜਿਹੜੇ ਭਰਤੀ?
ਜੀ ਜੀ ਹੋ ਸਕਦੇ ਹੋ ਸਕਦੇ ਜਿਨ੍ਹਾਂ ਦਾ ਹੁਣ ਇੱਧਰ ਮਾਂ ਬਾਪ ਨੂੰ ਵੀ ਨਹੀਂ ਪਤਾ, ਉਹ ਕਿਹੜਾ ਦੱਸ ਕੇ ਲਗਾਏ ਹੋਏ ਆ, ਪਤਾ ਨਹੀਂ ਕਿੱਥੇ ਭੇਜੇ ਆ, ਜਿਹਦਾ ਲਿੰਕ ਹੋਇਆ ਉਹੀ ਉਹਨਾਂ ਨੂੰ ਪਤਾ।
ਕੋਈ ਅਜਿਹੀ ਜਾਣਕਾਰੀ ਹੁੰਦੀ ਕਿੱਦਾਂ ਭਰਤੀ ਕੀਤਾ?
ਨਹੀਂ, ਇੱਦਾਂ ਕੋਈ ਜਾਣਕਾਰੀ ਨਹੀਂ। ਭਰਤੀ ਅੱਗੇ ਤੇ ਹੁੰਦਾ ਸੀਗਾ ਕਿ ਜਿਸ ਤਰ੍ਹਾਂ ਹੁਣ ਉੱਥੇ ਜੰਗ ਲੱਗੀ ਹੋਈ ਹੈ, ਉੱਥੇ ਹੁਣ ਇਹਨਾਂ ਨੂੰ ਕਹਿ ਦਿੰਦੇ, ਉੱਥੇ ਆਪਣੇ ਬੰਦੇ ਵੀ ਕਈ ਠੱਗ ਏਜੰਟ ਉੱਥੇ ਬਣੇ ਬੈਠੇ ਆ, ਉਹ ਕਹਿ ਦਿੰਦੇ ਵੀ ਤੁਸੀਂ ਫੌਜ 'ਚ ਭਰਤੀ ਨਹੀਂ ਹੋਣਾ, ਤੁਹਾਡਾ ਕੋਈ ਭਰਤੀ ਨਹੀਂ, ਤੁਸੀਂ ਜਿਸ ਤਰ੍ਹਾਂ ਪਿੱਛੇ ਸਮਾਨ ਲਿਆਉਂਦਾ ਚੱਕ ਕੇ ਢੋਆ ਢੁਆਈ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਵਾ ਤੁਸੀਂ ਉਹਦੇ 'ਚ ਕੰਮ ਕਰਨਾ। ਉਹਦੇ ਨਾਲ ਫਿਰ ਉਹ ਕਹਿੰਦੇ ਵੀ ਤੁਸੀਂ ਇਹ ਕਰਨਾ ਤੇ ਤੁਸੀਂ ਸੱਤ ਅੱਠ ਦਿਨ ਦੀ ਟ੍ਰੇਨਿੰਗ ਲੈ ਲਓ। ਉਹ ਟ੍ਰੇਨਿੰਗ ਦਵਾਉਂਦੇ ਆ ਵੀ ਇਸ ਕਰਕੇ ਵੀ ਤੁਸੀਂ ਇਹਨਾਂ ਨਾਲ ਕੰਮ ਕਰਨਾ, ਮਗਰੋਂ ਜਿਹੜਾ ਹੈਗਾ ਮੋਹਰੇ ਧੱਕ ਦਿੰਦੇ ਉੱਥੇ, ਉੱਥੇ ਕਿਹੜਾ ਕੋਈ ਪੁੱਛਦਾ। ਸੋ ਉਸ ਵਾਸਤੇ ਜਿਹੜੇ ਬੰਦੇ ਜਾਂ ਜਿਹੜਾ ਹੈਗਾ ਉਹਨਾਂ ਦੀ ਡੈੱਡ ਬੋਡੀਆਂ ਚੱਕਦੇ ਆ, ਉਹਨਾਂ ਦਾ ਸਮਾਨ ਢੋਂਦੇ ਆ, ਉੱਥੇ ਕੋਈ ਬੰਬ ਚੱਲ ਜਾਂਦਾ ਤਾਂ ਉਹਦੇ ਨਾਲ ਜਿਹੜਾ ਹੈਗਾ ਪਿੱਛੇ ਵੀ ਆ ਉਹਨਾਂ ਵਾਸਤੇ ਵੀ ਓਨਾ ਹੀ ਖਤਰਾ। ਸੋ ਲੜਾਈ ਲੱਗੀ ਹੋਣ ਕਰਕੇ ਜੇ ਫਰੰਟ ਤੇ ਆ ਜੇ ਪਿੱਛੇ ਆ, ਖਤਰਾ ਓਨਾ ਹੀ ਆ। ਤੇ ਇਸ ਵਾਸਤੇ ਉਹ ਸਰਕਾਰ ਤਾਂ ਉੱਥੇ ਪੈਸੇ ਦਿੰਦੀ ਹੈ ਕਿ ਤੇ ਟਰੈਵਲ ਏਜੰਟ ਜਿਹੜੇ ਸੀਗੇ ਉਹਨਾਂ ਦੇ ਪੈਸੇ, ਉਹਨਾਂ ਦਾ ਬੀਮਾ, ਉਹਨਾਂ ਦਾ ਮੁਆਵਜ਼ਾ ਉਹ ਵੀ ਜਿਹੜਾ ਸੀਗਾ ਏਜੰਟ ਹੀ ਖਾਈ ਜਾਂਦੇ ਸੀ। ਅਸੀਂ ਉਹ ਵੀ ਮੁੱਦਾ ਉਠਾਇਆ ਸੀ ਕਿ ਇਹਨਾਂ ਨੂੰ ਜਿਹੜਾ ਘੱਟੋ ਘੱਟ ਜਿਹੜੇ ਦੁਨੀਆ ਤੋਂ ਚਲੇ ਚੁੱਕੇ ਜਾ ਚੁੱਕੇ ਆ ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਦਾ ਮੁਆਵਜ਼ਾ ਵੀ ਉਹਨਾਂ ਤੱਕ ਪਹੁੰਚੇ, ਇਹ ਵੀ ਅਸੀਂ ਮੁੱਦਾ ਉਠਾ ਚੁੱਕੇ ਹਾਂ।